ਅੱਜ ਇੱਥੇ ਤੁਹਾਡੇ ਦਰਸ਼ਨ ਕਰਕੇ ਬੜਾ ਚੰਗਾ ਲੱਗਦਾ ਹੈ, ਕਿਉਂਕਿ ਜੋ ਕੁਝ ਸਰਕਾਰ ਸੋਚਦੀ ਸੀ, ਜੋ ਸਰਕਾਰ ਨੇ ਸੋਚਿਆ ਸੀ ਕਿ ਅਸੀਂ ਸਕੂਲਾਂ ਦੇ ਅੰਦਰ ਜੋ ਕੰਮ ਕਰਨੇ ਨੇ, ਉਹਨਾਂ ਕੰਮਾਂ ਨੂੰ ਲੈ ਕੇ ਸਾਡੇ ਅਧਿਆਪਕ ਸਾਹਿਬਾਨਾਂ ਨੇ ਜੋ ਸਾਡਾ ਸਾਥ ਦਿੱਤਾ ਹੈ, ਆ ਬੱਚਿਆਂ ਦੀ ਐਕਟਿੰਗ ਦੇਖ ਕੇ, ਪਰਫਾਰਮੈਂਸ ਦੇਖ ਕੇ ਇਹ ਲੱਗਦਾ, ਕਿਉਂਕਿ ਚੰਗੇ ਚੰਗੇ ਡਾਇਰੈਕਟਰ ਵੀ ਇਸ ਤਰ੍ਹਾਂ ਦਾ ਮੈਸੇਜ ਨਹੀਂ ਦੇ ਸਕਦੇ। ਸੋ ਬਹੁਤ ਸੋਹਣਾ ਸਾਡੀ ਬੱਚੀ ਨੇ ਮੈਸੇਜ ਦਿੱਤਾ ਹੈ। ਔਰ ਇਹ ਇਸੇ ਤਰ੍ਹਾਂ ਹੀ ਹੈ, ਨਸ਼ੇ ਆ ਜਿਹੜਾ ਨਾ, ਨਸ਼ੇ ਜਦੋਂ ਮਨੁੱਖ ਨੂੰ ਇੱਕ ਵਾਰੀ ਲੱਗ ਜਾਂਦੇ ਆ ਤਾਂ ਫਿਰ ਉਹਨੂੰ ਅੰਦਰੋਂ ਘੁਣ ਵਾਂਗੂ ਖਾ ਜਾਂਦੇ ਆ। ਪਹਿਲੀ ਗੱਲ, ਜਿਹੜਾ ਨਸ਼ਾ ਕਰਦਾ ਹੈ, ਚਾਹੇ ਉਹ ਮਾਨਸਿਕ ਤੌਰ ਤੇ ਚਾਹੇ ਸਰੀਰਕ ਤੌਰ ਤੇ, ਜਿਹੜਾ ਕਮਜ਼ੋਰ ਵਿਅਕਤੀ ਉਹੀ ਕਰਦਾ ਹੈ। ਤੇ ਨਸ਼ੇ ਉਹਨੂੰ ਹੋਰ ਕਮਜ਼ੋਰ ਕਰਦੇ, ਫਿਰ ਨਸ਼ੇ ਚੋਂ ਨਿਕਲਦਾ ਨਹੀਂ ਉਹ। ਉਹਨੂੰ ਲੱਗਦਾ ਵੀ ਜੇ ਮੈਂ ਨਸ਼ਾ ਛੱਡੂੰਗਾ ਤਾਂ ਮੇਰੀ ਮੌਤ ਹੋ ਜਾਊਗੀ। ਸੋ ਇਸ ਵਾਸਤੇ ਵਿਦਿਆਰਥੀਓ, ਇਸ ਚੀਜ਼ ਦੇ ਹਮੇਸ਼ਾ ਵਿਰੋਧ ਵਿੱਚ ਖੜੇ ਹੋਣਾ। ਨਸ਼ੇ ਕਰਨ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ, ਸਗੋਂ ਨਸ਼ੇ ਜਿਹੜੇ ਨਸ਼ੇ ਆ ਇਹ ਮਸਲੇ ਪੈਦਾ ਕਰ ਦਿੰਦੇ ਆ। ਇਹਨਾਂ ਦੇ ਨਾਲ ਪਰਿਵਾਰਾਂ ਦੇ ਪਰਿਵਾਰ ਵੰਡੇ ਜਾਂਦੇ ਆ, ਘਰ ਤਬਾਹ ਹੋ ਜਾਂਦੇ ਆ। ਸੋ ਇਸ ਤੋਂ ਬਚ ਕੇ ਰਹਿਣਾ। ਅੱਜ ਦਾ ਜਿਹੜਾ ਸਾਡਾ ਮਕਸਦ ਸੀਗਾ ਉਹ ਇਹ ਸੀ ਕਿ ਅਸੀਂ ਦੱਸੀਏ ਲੋਕਾਂ ਨੂੰ, ਕਿਉਂਕਿ ਪ੍ਰਾਈਵੇਟ ਸਕੂਲਾਂ ਵਾਲੇ ਉਹਨਾਂ ਕੋਲੇ ਸਾਧਨ ਨੇ, ਅਖਬਾਰਾਂ ਰਾਹੀਂ ਜਾਂ ਹੋਰ ਬਹੁਤ ਸਾਰੇ ਉਪਰਾਲੇ ਕਰਕੇ ਉਹ ਲੋਕਾਂ ਦੇ ਘਰ ਘਰ ਜਾ ਕੇ ਵੀ ਚਾਹੇ ਉਹ ਜਾਲੀ ਫੋਟੋਆਂ ਹੀ ਦਿਖਾਉਣ, ਉਹ ਦਿਖਾ ਕੇ ਪ੍ਰਭਾਵਿਤ ਕਰਕੇ ਬੱਚਿਆਂ ਨੂੰ ਉਹਨਾਂ ਸਕੂਲਾਂ 'ਚ ਲਾ ਲੈਂਦੇ ਆ। ਪਰ ਸਰਕਾਰੀ ਸਕੂਲਾਂ ਨੇ ਕਿੰਨੀ ਤਰੱਕੀ ਕੀਤੀ ਹੈ, ਸਾਡੇ ਸਕੂਲ ਦੇ ਜਿਹੜੇ ਮਾਪੇ ਵੀ ਬੈਠੇ ਆ, ਇਹਨਾਂ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਹੋਣਾ ਕਿ ਸਾਡੇ ਸਕੂਲਾਂ ਦੇ ਵਿੱਚ ਜਿਹੜੀ ਪੜ੍ਹਾਈ ਕਰਾਈ ਜਾ ਰਹੀ ਹੈ ਜਾਂ ਜਿਹੜੇ ਸਾਡੇ ਅਧਿਆਪਕ ਨੇ ਉਹ ਕਿੱਥੋਂ ਤੱਕ ਪੜ੍ਹੇ ਹੋਏ ਨੇ। ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਉਹ ਸਿੰਗਾਪੁਰ, ਕੈਨੇਡਾ ਤੱਕ ਜਾ ਕੇ ਟ੍ਰੇਨਿੰਗ ਲੈ ਕੇ ਆਏ ਆ। ਔਰ ਜਿਹੜੇ ਸਾਡੇ ਪ੍ਰਾਈਵੇਟ ਸਕੂਲ ਹੈ ਉਹ ਜਾ ਕੇ ਪੁੱਛੋ ਤਾਂ ਸਹੀ। ਆ ਹੁਣ ਸਾਡੇ ਅਧਿਆਪਕ ਪ੍ਰਾਇਮਰੀ ਦੇ ਵਿੱਚ ਵੀ ਆਏ ਆ, ਬੱਚੇ ਨਵੇਂ ਆਏ ਆ, ਉਹਨਾਂ ਨੂੰ ਪੁੱਛੋ ਜਾ ਕੇ ਵੀ ਕਿੰਨੇ ਟੈਸਟ ਦੇ ਕੇ ਉਹ ਸਰਕਾਰੀ ਅਧਿਆਪਕ ਬਣੇ ਆ, ਕਿੰਨੇ ਕਿੰਨੇ ਪੇਪਰ ਦੇ ਕੇ ਲੱਖਾਂ ਲੋਕਾਂ ਦੇ ਵਿੱਚੋਂ ਫਿਰ ਅੱਗੇ ਮੈਰਿਟ ਬਣਦੀ ਹੈ, ਫਿਰ ਕਿਤੇ ਜਾ ਕੇ ਸਰਕਾਰੀ ਅਧਿਆਪਕ ਲੱਗਦਾ। ਤੇ ਨਹੀਂ ਉੱਥੇ ਪਤਾ ਹੀ ਨਹੀਂ ਦਸਵੀਂ ਵਾਲਾ ਪੜ੍ਹਾਈ ਜਾਂਦਾ ਕਿ ਪਲੱਸ ਟੂ ਵਾਲਾ ਪੜ੍ਹਾਈ ਜਾਂਦਾ ਕਿ ਬੀਏ ਵਾਲਾ ਪੜ੍ਹਾਈ ਜਾਂਦਾ, ਜਿਹਨੂੰ ਪਤਾ ਹੀ ਨਹੀਂ ਐਜੂਕੇਸ਼ਨ ਹੈ ਕੀ ਹੈ। ਸੋ ਇਸ ਵਾਸਤੇ ਇੱਕ ਚੰਗਾ ਉਪਰਾਲਾ ਕਰਨ ਵਾਸਤੇ ਆਏ ਹਾਂ। ਔਰ ਕਦੇ ਇਹ ਨਾ ਸੋਚਿਆ ਕਰੋ ਕਿ ਖਨੀ ਉੱਥੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਨ ਨਾਲ ਜ਼ਿਆਦਾ ਪੜ੍ਹਾਈ ਆ ਜਾਊਗੀ। ਮੈਨੂੰ ਇਸ ਗੱਲ ਦੇ ਵਿੱਚ ਮਾਣ ਹੈ ਕਿ ਜਿਹੜਾ ਪੰਜਵੀਂ ਦੇ ਪੇਪਰ ਹੈ ਮੇਰੇ ਮੈਂ ਇਸੇ ਸਕੂਲ 'ਚੋਂ ਦਿੱਤੇ ਸੀਗੇ, ਕਿਉਂਕਿ ਮੇਰਾ ਪਿੰਡ ਮਚਾਕੀ ਖੁਰਦ ਹੈ।
ਪਰ ਮੈਂ ਕਿਉਂਕਿ ਅਸੀਂ ਪਿੰਡ ਤੋਂ ਚਲੇ ਗਏ ਸੀ, ਸਾਥੀ ਸਾਰੇ ਜਾਣਦੇ ਆ, ਇਕੱਠਿਆਂ ਨਾਲ ਨਰਮਾ ਵੀ ਗੁੱਡਦੇ ਰਹੇ ਆ, ਝੋਨਾ ਲਾਉਣ ਵੀ ਕਾਫੀ ਸੰਗਤ ਆਉਂਦੀ ਰਹੀ ਹੈ। ਪਰਿਵਾਰਾਂ ਵਾਂਗੂ ਆ ਸਾਰੇ ਮਜ਼ਦੂਰਾਂ ਦੇ ਨਾਲ। ਸਾਡੇ ਬਾਪੂ ਜੀ ਹੋਣਾਂ ਦਾ, ਸਰਦਾਰ ਮਿੱਤ ਸਿੰਘ ਹੋਣੀ ਕਾਮਰੇਡ ਜਿਨ੍ਹਾਂ ਦਾ ਇਲਾਕੇ 'ਚ ਨਾਂ ਸੀ, ਉਹਨਾਂ ਦੇ ਨਾਲ ਵੀ ਮੇਰੇ ਪਿਤਾ ਜੀ ਹੋਣਾਂ ਨੇ ਆਪਦੇ ਜਵਾਨੀ ਪਹਿਰੇ ਜਿਹੜਾ ਉਹ ਸੰਘਰਸ਼ ਕੀਤੇ ਸੀ। ਸੋ ਉਹਨਾਂ ਦੀ ਰਹਿਨਮਾਈ ਉਹਨਾਂ ਲੀਡਰਾਂ ਦੇ ਨਾਲ ਵਿਚਰੇ ਆ। ਸੋ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਕਿ ਐਸ ਸਕੂਲ ਵੱਲੋਂ ਹੀ ਮੈਂ ਪਹਿਲੀ ਵਾਰ ਕਬੱਡੀ ਦਾ ਟੂਰਨਾਮੈਂਟ ਖੇਡਣ ਸਾਦਕ ਗਿਆ ਸੀਗਾ, ਕਿਉਂਕਿ ਜਿਵੇਂ ਹੁਣ ਵੀ ਕਈ ਸਕੂਲਾਂ ਤੋਂ ਜੋੜ ਕੇ ਬਣਾਉਂਦੇ ਆ, ਸਾਡਾ ਸਕੂਲ ਇਹਨਾਂ ਦੇ ਨਾਲ ਸੀ। ਅਸੀਂ ਇਕੱਠਾ ਜਿਹੜਾ ਬਲਾਕ ਦਾ ਟੂਰਨਾਮੈਂਟ, ਫਿਰ ਉਦੋਂ ਅੱਗੇ ਫਰੀਦਕੋਟ ਟੂਰਨਾਮੈਂਟ ਹੋਇਆ ਸੀ, ਉਸ ਟੂਰਨਾਮੈਂਟ ਵਿੱਚ ਵੀ ਅਸੀਂ ਫਿਰ ਇੱਧਰੋਂ ਆਪਦੇ ਜ਼ੋਨ ਵੱਲੋਂ ਖੇਡੇ ਸੀ। ਸੋ ਇਸੇ ਤਰ੍ਹਾਂ ਹੀ ਚੱਲਦੇ ਚੱਲਦੇ ਤੁਸੀਂ ਵੀ ਹੁਣ ਜੇ ਕਈ ਵਾਰੀ ਬਹੁਤ ਸਾਰੇ ਬੰਦੇ ਕਹਿਣਗੇ ਬਾਈ ਜੀ ਬੜੀ ਮਿਹਨਤ ਕੀਤੀ ਤੁਸੀਂ ਐਮਐਲਏ ਬਣ ਗਏ, ਪਰ ਮੈਨੂੰ ਨਹੀਂ ਲੱਗਦਾ ਵੀ ਮੈਂ ਮਿਹਨਤ ਕੀਤੀ। ਪਰ ਇੰਨੀ ਗੱਲ ਜ਼ਰੂਰ ਆ, ਮੈਂ ਚੱਲਦਾ ਰਿਹਾ ਸਮੇਂ ਦੇ ਨਾਲ, ਮੈਂ ਸਮੇਂ ਤੋਂ ਪਿੱਛੇ ਨਹੀਂ ਰਿਹਾ ਕਦੇ ਵੀ। ਜਦੋਂ ਵੀ ਲੋੜ ਹੁੰਦੀ, ਅੱਜ ਵੀ ਮੇਰੀ ਆਦਤ ਆ, ਮੈਂ ਸਵੇਰੇ ਚਾਰ ਵਜੇ ਜ਼ਰੂਰ ਉੱਠਦਾ। ਇੱਕ ਵਾਰ ਚਾਰ ਵਜੇ ਮੇਰਾ ਅਲਾਰਮ ਵੱਜਦਾ ਹੀ ਵੱਜਦਾ। ਔਰ ਦੂਜੀ ਗੱਲ ਇਹ ਹੈ, ਮੈਂ ਹਮੇਸ਼ਾ ਲੋਕਾਂ ਨੂੰ ਕਹਿੰਦਾ ਹੁੰਦਾ ਮੈਨੂੰ ਗਰਮੀ ਨਹੀਂ ਲੱਗਦੀ। ਹਮੇਸ਼ਾ ਕਈ ਵਾਰੀ ਪਿਛਲੇ ਵਾਰੀ ਵੀ ਪਿੰਡਾਂ 'ਚ ਬੰਦੇ ਕਹਿਣਗੇ ਬਾਈ ਗਰਮੀ ਬਹੁਤ ਹੈ, ਉਹਨੂੰ ਕਹਿੰਦੇ ਜੇ ਗਰਮੀ ਤੋਂ ਡਰ ਕੇ ਫਿਰ ਤਾਂ ਕੰਮ ਕਰੀ ਬੈਠੇ ਆ। ਸੋ ਕਦੇ ਕਿਸੇ ਚੀਜ਼ ਤੋਂ ਡਰਨਾ ਨਹੀਂ, ਤੁਹਾਡੇ ਮਨ ਦਾ ਡਰ ਹੀ ਹੈ। ਹੋਰ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਕੱਲਾ ਇਹੀ ਨਹੀਂ, ਅੱਜ ਜਿਵੇਂ ਬੱਚਿਆਂ ਨੇ ਇੱਥੇ, ਅੱਜ ਜੇ ਮੈਂ ਇੱਥੇ ਸਟੇਜ ਤੇ ਬੋਲ ਰਿਹਾ ਤਾਂ ਮੈਨੂੰ ਅੱਜ ਵੀ ਯਾਦ ਆ ਸਾਡੇ ਪ੍ਰਾਇਮਰੀ ਦੇ ਸਾਡੇ ਮੈਡਮ ਹੁੰਦੇ ਸੀ ਸੀਤਾ ਭੈਣ ਜੀ ਕਹਿੰਦੇ, ਹੁਣ ਤਾਂ ਅਸੀਂ ਅੱਜ ਵੀ ਕਿਉਂਕਿ ਅਧਿਆਪਕਾਂ ਨੂੰ ਉਦੋਂ ਭੈਣ ਜੀ ਕਹਿ ਕੇ ਬੁਲਾਉਂਦੇ ਸੀ, ਸਰ ਨਹੀਂ ਕਹਿੰਦੇ ਸੀ, ਮਾਸਟਰ ਜੀ ਕਹਿੰਦੇ ਸੀ, ਚਮਨ ਲਾਲ ਜੀ ਹੁੰਦੇ ਸੀ ਸਾਡੇ, ਉਹ ਅਖੀਰਲੇ ਦਮ ਤੱਕ ਮੇਰੇ ਰਹਿਨੁਮਾ ਰਹੇ ਔਰ ਮੈਨੂੰ ਗਾਈਡ ਕਰਦੇ ਰਹੇ। ਸੋ ਸੀਤਾ ਭੈਣ ਜੀ ਹੁਣ ਜਦੋਂ ਸਾਡੇ ਡੀਓ ਸਾਹਿਬ ਨੇ ਆਉਣਾ ਤਾਂ ਉਹਨਾਂ ਨੇ ਕਹਿਣਾ ਵੀ ਗੀਤ ਸੁਣਾਓ, ਤਾਂ ਸਾਨੂੰ ਇੱਕ ਹੀ ਗੀਤ ਆਉਂਦਾ ਹੁੰਦਾ ਸੀ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ, ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਹੈ। ਉਸ ਗੀਤ ਨੂੰ ਗਾਉਂਦਿਆਂ ਗਾਉਂਦਿਆਂ ਅੱਜ ਇਸ ਸਟੇਜ ਤੱਕ ਪਹੁੰਚਿਆ। ਸੋ ਕਦੇ ਨਾ ਘਬਰਾਇਆ ਕਰੋ ਕਿਸੇ ਗੱਲ ਤੋਂ ਵੀ ਮੈਂ ਇੱਥੋਂ ਇਹ ਗਲਤ ਹੋ ਜੂ ਤਾਂ ਫਿਰ ਕੀ ਹੋ ਜੂ, ਗਲਤ ਹੋ ਜੂ। ਕਦੇ ਨਾ ਡਰੋ ਕਿ ਫੇਲ ਹੋ ਜਾਂਗੇ। ਫੇਲ ਹੋਣਾ ਵੀ ਕੋਈ ਵੱਡੀ ਗੱਲ ਨਹੀਂ। ਬਹੁਤ ਸਾਰੇ ਦੁਨੀਆ ਦੇ ਮਹਾਨ ਬੰਦੇ ਆ ਜਿਨ੍ਹਾਂ ਦੀ ਜ਼ਿੰਦਗੀ ਪੜ੍ਹੋਗੇ ਉਹ ਬੜੇ ਵਾਰੀ ਫੇਲ, ਜਿਹੜਾ ਉਹ ਸਫਲ ਨਹੀਂ ਹੁੰਦਾ। ਚਾਹੇ ਕੋਈ ਦਵਾਈਆਂ ਦਾ ਤਜਰਬਾ, ਚਾਹੇ ਹੋਰ ਤਜਰਬਾ। ਆਪਾਂ ਖਿਡਾਰੀ ਵੀ ਦੇਖਦੇ ਆ, ਉਹ ਕਿੰਨੀ ਪ੍ਰੈਕਟਿਸ ਕਰਦਾ, ਸਾਲ 'ਚ ਉਹਨੇ ਇੱਕ ਕੰਪੀਟੀਸ਼ਨ ਲੜਨਾ ਹੁੰਦਾ ਤਾਂ ਸਾਰਾ ਸਾਲ ਉਹ ਪ੍ਰੈਕਟਿਸ ਕਰਦਾ ਰੋਜ਼। ਕਈ ਕਈ ਵਾਰੀ ਭੱਜ ਭੱਜ ਕੇ ਆਪਦਾ ਟਾਈਮ ਕੱਢ ਕੇ ਦੇਖਦਾ, ਕਈ ਕਈ ਵਾਰੀ ਛਾਲ ਲਾ ਕੇ ਦੇਖਦਾ ਮੈਂ ਕਿੰਨੀ ਲੰਮੀ ਛਾਲ ਲਾਉਣਾ। ਮਤਲਬ ਹਰ ਵਾਰੀ ਹਰ ਪ੍ਰੈਕਟਿਸ ਨੂੰ ਕਿੰਨੇ ਕਿੰਨੇ ਵਾਰੀ ਕਰਦਾ, ਫਿਰ ਕਿਤੇ ਜਾ ਕੇ ਉਹਨੂੰ ਉਹਦਾ ਉਹ ਜਿਹੜਾ ਉਹਦੇ 'ਚ ਸਫਲ ਹੁੰਦਾ ਔਰ ਉਹ ਉਹ ਆਪਦੀ ਮੰਜ਼ਿਲ ਤੇ ਪਹੁੰਚਦਾ। ਸੋ ਇਸ ਵਾਸਤੇ ਵਿਦਿਆਰਥੀਓ, ਅਸੀਂ ਸਮਝਣਾ ਪ੍ਰਾਈਵੇਟ ਸਕੂਲਾਂ ਦੀ ਜੇ ਗੱਲ ਕਰੀਏ, ਆਪਾਂ ਸਾਰੇ ਬੰਦੇ ਪਿੰਡਾਂ ਦੇ ਬੈਠੇ ਆ, ਲੱਖਾਂ ਸਾਡੇ ਵਿਦਿਆਰਥੀ ਇੱਥੇ ਸਕੂਲਾਂ 'ਚ ਪੜ੍ਹਦੇ ਪ੍ਰਾਈਵੇਟ 'ਚ। ਮੈਨੂੰ ਇਹਨਾਂ ਪਿੰਡਾਂ ਦੇ ਵਿੱਚੋਂ ਇੱਕ ਵੀ ਕੋਈ ਅਫਸਰ ਦੱਸ ਦਿਓ ਜਿਹੜਾ ਪ੍ਰਾਈਵੇਟ ਸਕੂਲਾਂ ਨੇ ਬਣਾਇਆ ਹੋਵੇ, ਇੱਕ ਵੀ। ਸਾਡੇ ਇਲਾਕੇ ਦਾ ਕੋਈ ਇੱਕ ਸਕੂਲਾਂ ਦਾ ਪੜ੍ਹਾਇਆ ਤਾਂ ਮੈਨੂੰ ਦੱਸ ਦਿਓ। ਜੇ ਕਿਤੇ ਤੁਹਾਨੂੰ ਮਿਲਣਗੇ। ਆ ਜਿੰਨੇ ਬੰਦੇ ਬੈਠੇ ਆ ਸਾਰੇ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਆ। ਸਿਰਫ ਤੇ ਸਿਰਫ ਕੀ ਹੋਇਆ ਵੀ ਅਸੀਂ ਉਹਨਾਂ ਦੀ ਚਮਕ ਦਮਕ ਨੂੰ ਵੇਖ ਕੇ ਫਸ ਗਏ। ਆ ਹੁਣ ਆ ਜਦੋਂ ਪੇਪਰ ਹੋ ਕੇ ਹਟੇ, ਮੈਂ ਦੂਜੇ ਸਕੂਲਾਂ 'ਚ ਵੀ ਦੱਸਦਾ, ਇੱਕ ਬੱਚਾ ਇੱਕ ਸਕੂਲ ਦੇ ਵਿੱਚੋਂ ਨੌਵੀਂ ਕਲਾਸ 'ਚੋਂ ਫੇਲ ਹੋਇਆ, ਨਾਮੀ ਸਕੂਲ 'ਚੋਂ। ਤੇ ਉਹ ਬੱਚੇ ਦੇ ਮਾਂ ਪਿਓ ਮੇਰੇ ਮਿੱਤਰ ਸੀ, ਉਹ ਮੇਰੇ ਕੋਲ ਆਏ, ਮੈਨੂੰ ਕਹਿੰਦੇ ਬਾਈ ਜੀ ਸਾਡਾ ਬੱਚਾ ਪਾਸ ਕਰਾ ਦਿਓ, ਉਹਦਾ ਸਾਲ ਮਰ ਜੂ, ਅਸੀਂ ਹੋਰ ਸਕੂਲ 'ਚ ਲਾ ਲਈਏ। ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਇਹਨੂੰ ਪਾਸ ਕਰ ਦਿਓ, ਚੱਲ ਤੁਸੀਂ ਨਹੀਂ ਰੱਖਣਾ ਜਵਾਕ ਨੂੰ ਤਾਂ ਕਿਸੇ ਹੋਰ ਸਕੂਲ 'ਚ ਲਾ ਲੈਣਗੇ। ਮੈਨੂੰ ਇਸ ਗੱਲ ਦੀ ਹੈਰਾਨੀ ਹੋਈ ਜਦੋਂ ਮੈਂ ਉਹਨਾਂ ਨੂੰ ਇੱਕ ਹੋਰ ਸਵਾਲ ਕੀਤਾ, ਮੈਂ ਕਿਹਾ ਅੱਠਵੀਂ ਤੱਕ ਤੁਹਾਡੇ ਸਕੂਲ 'ਚ ਹੀ ਪੜ੍ਹਿਆ, ਉਦੋਂ ਪਾਸ ਕਿਵੇਂ ਹੁੰਦਾ ਰਿਹਾ? ਕਹਿੰਦੇ ਬੱਚਾ ਨਲਾਇਕ ਆ ਜੀ। ਕਹਿੰਦੇ ਜੀ ਅਸੀਂ ਵੀ ਤਾਂ ਅੱਠਵੀਂ ਤੱਕ ਸਾਰਿਆਂ ਨੂੰ ਹੀ ਪਾਸ ਕਰੀ ਜਾਂਦੇ ਹਾਂ, ਅਸੀਂ ਤਾਂ ਸਮਝਦੇ ਸਾਡਾ ਬੱਚਾ ਹੁਣ ਸੇਬ ਨੂੰ ਐਪਲ ਕਹਿਣ ਸਿੱਖ ਗਿਆ, ਪਤਾ ਨਹੀਂ ਕਿੰਨਾ ਕੁ ਹੁਸ਼ਿਆਰ ਹੋ ਗਿਆ। ਜਿਹੜੀ ਗੱਲ ਸਾਨੂੰ ਉਹ ਇਹੋ ਜਿਹੀ ਗੱਲ ਸਿਖਾਉਂਦੇ ਆ ਵੀ ਮਾਂ ਪਿਓ ਨੂੰ ਸਮਝ ਹੀ ਨਾ ਆਵੇ ਤੇ ਮਾਂ ਪਿਓ ਨੂੰ ਲੱਗੇ ਸਾਡਾ ਬੱਚਾ ਬਹੁਤ ਹੁਸ਼ਿਆਰ ਆ। ਸਗੋਂ ਜਿਹੜੀ ਗੱਲ ਸਾਡਾ ਬੱਚਾ ਸਾਨੂੰ ਸਮਝਾ ਸਕਦਾ ਹੈ ਉਹ ਹੁਸ਼ਿਆਰੀ ਹੈ। ਜਿਹੜਾ ਬੱਚਾ ਸਾਨੂੰ ਗੱਲ ਹੀ ਨਹੀਂ ਦੱਸ ਸਕਦਾ ਸਕੂਲ 'ਚ ਕੀ ਪੜ੍ਹ ਕੇ ਆਇਆ, ਤਾਂ ਬੱਚਾ ਕਾਹਦਾ ਹੁਸ਼ਿਆਰ ਹੈ? ਸੋ ਇਸ ਵਾਸਤੇ ਉਹਨਾਂ ਦਾ ਇੱਕ ਲਿਫਾਫਾ ਬਣਾਇਆ ਹੋਇਆ, ਤੇ ਉਹ ਲਿਫਾਫਾ ਕੀ ਆ, ਵੀਹ ਸਾਲ ਹੋ ਗਏ, ਪੰਦਰਾਂ ਪੰਦਰਾਂ ਲੱਖ ਲਾ ਕੇ ਅਸੀਂ ਬੱਚੇ ਨੂੰ ਪਲੱਸ ਟੂ ਕਰਾਉਂਦੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ, ਤੇ ਪੰਦਰਾਂ ਲੱਖ ਤੋਂ ਬਾਅਦ ਪੱਚੀ ਲੱਖ ਰੁਪਈਆ ਹੋਰ ਉੱਤੇ ਲਾਉਣਾ ਪੈਂਦਾ ਬਾਹਰ ਭੇਜਣ ਵਾਸਤੇ। ਉਹ ਇੱਥੇ ਖੇਤੀ ਕਰਨ ਜੋਗਾ ਵੀ ਨਹੀਂ ਰਹਿੰਦਾ। ਬਹੁਤ ਗਿਣਤੀ ਜਿਹੜੇ ਬੰਦੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਅਸੀਂ ਵੀ ਪੜ੍ਹਦੇ ਰਹੇ ਹਾਂ। ਜਦੋਂ ਐਤਵਾਰ ਨੂੰ ਛੁੱਟੀ ਹੁੰਦੀ ਸੀ ਮੱਝਾਂ ਵੀ ਚਾਰਨ ਘੱਲ ਦਿੰਦੇ ਸੀ, ਜਦੋਂ ਕਣਕ ਆਉਂਦੀ ਸੀ ਕਣਕ ਵੱਢਦੇ ਵੀ ਸੀ, ਨਾਲ ਰੁੱਗ ਵੀ ਫੜਾਉਂਦੇ ਸੀਗੇ, ਰੁੱਗ ਲਾਉਂਦੇ ਵੀ ਸੀ, ਸਾਰੇ ਕੰਮ ਕੀਤੇ, ਖਾਲੇ ਵੀ ਘੜਦੇ ਰਹੇ ਤੇ ਨੌਕਰੀਆਂ ਵੀ ਮਿਲੀਆਂ, ਤਰੱਕੀਆਂ ਵੀ ਕੀਤੀਆਂ ਤੇ ਅੱਜ ਐਮ ਐਲ ਏ ਵੀ ਬਣ ਗਏ। ਤੇ ਪਰ ਜਿਹੜੇ ਸਾਡੇ ਨਾਲ ਇਕੱਲੇ ਅੰਗਰੇਜ਼ੀ ਸਕੂਲ 'ਚ ਪੜ੍ਹਨ ਵਾਲੇ ਸੀਗੇ ਬੰਦੇ, ਉਹ ਇਕੱਲੇ ਅੰਗਰੇਜ਼ੀ ਪੜ੍ਹਨ ਜੋਗੇ ਰਹਿ ਗਏ, ਉਹ ਵਿਚਾਰੇ ਵਿਹਲੇ ਤੁਰੇ ਫਿਰਦੇ ਆ। ਤੇ ਜਾਂ ਵਿਦੇਸ਼ਾਂ ਵੱਲ ਨੂੰ ਮੂੰਹ ਕੀਤਾ ਉਹਨਾਂ ਨੇ ਵੀ ਚੱਲ ਹੁਣ ਇੱਥੇ ਤਾਂ ਨਹੀਂ ਕੁਝ ਬਣਦਾ ਤੇ ਵਿਦੇਸ਼ਾਂ ਵੱਲ ਨੂੰ ਹੋ ਜਾਈਏ। ਸੋ ਇਸ ਤਾਲ ਦੇ ਉੱਤੇ ਚੱਲਦੀਆਂ ਸੀਗੀਆਂ, ਰਿਦਮ ਦੇ ਉੱਤੇ। ਇਹ ਸਾਡੀ ਜ਼ਿੰਦਗੀ ਤਾਲ ਹੈ ਇੱਕ। ਗੁਰਬਾਣੀ ਪੜ੍ਹੋਗੇ, ਸਾਰੀ ਦੀ ਸਾਰੀ ਗੁਰਬਾਣੀ ਜਿਹੜੀ ਹੈ ਉਹ ਲਿਖੀ ਵੀ ਹੈ ਰਾਗਾਂ ਦੇ ਵਿੱਚ। ਜੇਕਰ ਤੁਸੀਂ ਰਾਗ 'ਚ ਬਾਣੀ ਪੜ੍ਹਦੇ ਹੋ ਤਾਂ ਉਹਦਾ ਆਨੰਦ ਹੀ ਵੱਖਰਾ ਹੈ।
ਤਾਂ ਐਵੇਂ ਜੇ ਕਿਤੇ ਥੋੜਾ ਜਿਹਾ ਉਹਦੇ ਵਿੱਚੋਂ ਸਪੀਕਰ ਬੰਦ ਹੋ ਜਾਏ ਜਾਂ ਕੁਛ ਹੋ ਜਾਏ, ਉਦੋਂ ਬੱਚਿਆਂ ਦੇ ਪੈਰ ਚੱਲਣੋਂ ਖੜ ਜਾਂਦੇ ਆ। ਜਿਹੜਾ ਬੱਚਾ ਦੋ ਚਾਰ ਦਿਨ ਨਹੀਂ ਆਉਂਦਾ ਤਾਂ ਉਹਦੀ ਉਹਦਾ ਰਿਦਮ ਟੁੱਟ ਜਾਂਦਾ, ਉਹਦਾ ਵਿੱਚੋਂ ਲਿੰਕ ਟੁੱਟ ਜਾਂਦਾ ਪੜ੍ਹਾਈ ਨਾਲੋਂ, ਤੇ ਫਿਰ ਉਹਨੂੰ ਪੜ੍ਹਨਾ ਔਖਾ ਹੋ ਜਾਂਦਾ, ਉਹਨੂੰ ਪੜ੍ਹਾਈ ਔਖੀ ਲੱਗਦੀ ਆ। ਲਗਾਤਾਰ ਪੜ੍ਹਾਈ ਦੇ ਨਾਲ ਤੁਸੀਂ ਉਹਨੂੰ ਪੜ੍ਹਦੇ ਰਹੋ ਤਾਂ ਕੋਈ ਔਖੀ ਨਹੀਂ ਪੜ੍ਹਾਈ। ਜਿੰਨੀ ਸੌਖੀ ਪੜ੍ਹਾਈ ਹੈ, ਓਨਾ ਸੌਖਾ ਹੋਰ ਕੋਈ ਕੰਮ ਨਹੀਂ। ਮੈਂ ਗੇਮ ਵੀ ਕਰਦਾ ਰਿਹਾ, ਸਾਰੇ ਕੁਝ ਕੀਤੇ ਆ, ਪਰ ਜਿੱਡਾ ਸੌਖਾ ਪੜ੍ਹਨਾ ਹੈ, ਆਰਾਮ ਨਾਲ ਬੈਠ ਜਾਓ ਨਹਾ ਧੋ ਕੇ ਤੇ ਪੜ੍ਹ ਲਓ, ਇਹ 'ਚ ਕੀ ਆ। ਗੇਮ ਕਰਨ ਜਾਣਾ ਪੈਂਦਾ ਸੀ ਪਹਿਲਾਂ ਤਾਂ, ਉੱਥੇ ਕੋਚ ਜਾਣ ਸਰ ਕਹਿੰਦੇ ਵੀਹ ਮਿੰਟ ਭੱਜ ਲਓ ਬਈ, ਵਾਰਮ ਅਪ ਹੀ ਵੀਹ ਮਿੰਟ ਭਜਾ ਕੇ ਕਰਦਾ ਸੀ। ਤਾਂ ਹੋਰ ਜਿੰਨੀਆਂ ਵੀ ਸੀ, ਦੂਰ ਦੂਰ ਤੱਕ ਖੇਡਣ ਜਾਣਾ, ਰਾਤਾਂ ਨੂੰ ਲੇਟ ਹੋ ਜਾਣਾ, ਬਹੁਤ ਮੁਸੀਬਤਾਂ ਝੱਲ ਝੱਲ ਕੇ, ਪਰ ਪੜ੍ਹਨਾ ਕੀ ਹੈ, ਘਰੇ ਬੈਠ ਕੇ ਪੜ੍ਹਨਾ ਹੁੰਦਾ। ਤੁਹਾਨੂੰ ਉਦਾਹਰਨਾਂ ਦੇਵਾਂਗੇ। ਚੌਦਾਂ ਤਰੀਕ ਨੂੰ ਜਨਮ ਦਿਨ ਸੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ। ਆਪਾਂ ਸਾਰੇ ਗਰੀਬ ਲੋਕ ਬੈਠੇ ਆ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੀਵਨ ਜ਼ਰੂਰ ਪੜ੍ਹਨਾ ਚਾਹੀਦਾ ਸਾਨੂੰ, ਹਰ ਬੰਦੇ ਨੂੰ, ਕਿਉਂਕਿ ਬਹੁਤੀ ਵਾਰੀ ਅਸੀਂ ਕਿਸੇ ਜਗ੍ਹਾ ਤੇ ਵੀ ਜਾ ਕੇ ਰੁਕ ਜਾਂਦੇ ਆ ਵੀ ਨਹੀਂ, ਇਹ ਨਹੀਂ ਹੋਣਾ। ਉਸ ਬੰਦੇ ਨੇ ਜੋ ਕੁਝ ਕੀਤਾ, ਕਲਾਸ ਦੇ ਬਾਹਰ ਬੈਠ ਕੇ ਪੜ੍ਹਦਾ ਸੀ। ਸਭ ਤੋਂ ਵੱਡੀ ਗੱਲ ਤਾਂ ਕਲਾਸ ਦੇ ਅੰਦਰ ਨਹੀਂ ਬੈਠਦਾ ਸੀ, ਕਲਾਸ ਦੇ ਬਾਹਰ ਬੈਠਦਾ ਸੀ, ਤੇ ਪਾਣੀ ਨਹੀਂ ਪੀਣ ਦੀ ਇਜਾਜ਼ਤ ਸੀ ਘੜੇ ਦੇ ਵਿੱਚੋਂ ਆਪਦੇ ਹੱਥ ਨਾਲ। ਜੇ ਪੀਅਨ ਆ ਕੇ ਪਾਣੀ ਪਿਆਉਂਦਾ ਸੀ ਤਾਂ ਪੀਂਦਾ ਸੀ, ਜਾਂ ਕੋਈ ਬੱਚਾ ਹੋਰ ਜਾਂਦਾ ਸੀ ਉਹਨੂੰ ਪਾਣੀ ਪਿਆਉਂਦਾ ਸੀ, ਤੇ ਨਹੀਂ ਸਾਰਾ ਦਿਨ ਬਿਨਾਂ ਪਾਣੀ ਪੀਤਿਆਂ ਸਕੂਲ 'ਚ ਰਹਿੰਦਾ ਸੀ। ਉਹ ਆਪਦੀ ਸਾਰੀ ਜਾਤੀ ਨੇ ਖੁਸ਼ੀ ਮਨਾਈ ਜਿਵੇਂ ਆਪਾਂ ਦੀਵਾਲੀ ਮਨਾਉਂਦੇ ਹਾਂ। ਕੱਲਾ ਡਾਕਟਰ ਭੀਮ ਰਾਓ ਅੰਬੇਦਕਰ ਸੀ ਜਿਹਨੇ ਦਸਵੀਂ ਪਾਸ ਕੀਤੀ ਸੀ ਸਾਰੀ ਜਾਤੀ ਦੇ ਵਿੱਚੋਂ। ਪਰ ਜਿੰਨਾ ਉਹ ਪੜ੍ਹਿਆ, ਅਮਰੀਕਾ, ਇੰਗਲੈਂਡ, ਜਰਮਨ, ਜਿੰਨੀਆਂ ਡਿਗਰੀਆਂ ਉਹਨਾਂ ਨੇ ਲਈਆਂ, ਅੱਜ ਤੱਕ ਸਾਡੇ ਕੋਲੇ ਕਿਸੇ ਬੰਦੇ ਕੋਲੇ ਨਹੀਂ ਹੋਣੀ। ਅੱਜ ਵੀ, ਅੱਜ ਤੇ ਅਸੀਂ ਜਿੰਨੇ ਮਰਜ਼ੀ ਪੜ੍ਹ ਗਏ, ਅੱਜ ਤੱਕ ਵੀ ਉਨੀ ਡਿਗਰੀ ਕਿਸੇ ਕੋਲੇ ਨਹੀਂ ਹੋਣੀ। ਸੱਠ ਦੇਸ਼ਾਂ ਦਾ ਸੰਵਿਧਾਨ ਪੜ੍ਹਿਆ, ਸੱਠ ਦੇਸ਼ਾਂ ਦਾ। ਕਾਹਦੇ ਨਾਲ? ਲਗਨ ਦੇ ਨਾਲ, ਮਿਹਨਤ ਦੇ ਨਾਲ ਕਿ ਮੈਂ ਕੁਝ ਕਰਨਾ ਹੈ। ਉਹਨਾਂ ਦਾ ਹਰ ਜਦੋਂ ਵੀ ਤੁਸੀਂ ਅੱਗੇ ਵਧਦੇ ਆ ਤਾਂ ਤੁਸੀਂ ਤਾਂ ਵਧੋਗੇ ਜੇ ਤੁਹਾਡੇ ਮਨ ਦੇ ਵਿੱਚ ਇਹ ਲਗਨ ਹੋਊ ਕਿ ਅਸੀਂ ਕੁਝ ਕਰਨਾ ਹੈ। ਡਾਕਟਰ ਅਬਦੁਲ ਕਲਾਮ ਸੁਣਿਆ ਸਾਰਿਆਂ ਨੇ? ਕਿਹਨੇ ਕਿਹਨੇ ਸੁਣਿਆ ਹੱਥ ਖੜੇ ਕਰੋ। ਜਿਹਨੇ ਜਿਹਨੇ ਸੁਣਿਆ ਉਹੀ ਕਰਿਓ। ਡਾਕਟਰ ਅਬਦੁਲ ਕਲਾਮ ਆਪਣੇ ਵਾਂਗੂ ਗਰੀਬ ਪਰਿਵਾਰ ਦੇ ਵਿੱਚੋਂ ਸੀ, ਆਪਣੇ ਵਾਂਗੂ ਦਸ ਦਸ ਕਿਲੋਮੀਟਰ ਤੁਰ ਕੇ ਜਾਂਦਾ ਸੀ ਨੰਗੇ ਪੈਰੀ, ਤੇ ਦੇਸ਼ ਦਾ ਸਭ ਤੋਂ ਵੱਡੇ ਅਹੁਦੇ ਤੇ ਪਹੁੰਚਿਆ। ਰਾਸ਼ਟਰਪਤੀ ਤੋਂ ਉੱਤੇ ਦੇਸ਼ ਦੇ ਵਿੱਚ ਕੋਈ ਅਹੁਦਾ ਨਹੀਂ, ਉੱਥੇ ਅਬਦੁਲ ਕਲਾਮ ਜੀ ਪਹੁੰਚੇ, ਤੇ ਦੇਸ਼ ਦੇ ਸਭ ਤੋਂ ਵੱਡੇ ਸਾਇੰਸਦਾਨ ਡਾਕਟਰ ਅਬਦੁਲ ਕਲਾਮ ਸੀ।
ਸੋ ਇਸ ਵਾਸਤੇ ਤੁਹਾਨੂੰ ਬੱਚਿਓ ਕਹਿ ਰਹੇ ਕਿ ਤੁਸੀਂ ਵੀ ਅਬਦੁਲ ਕਲਾਮ ਬਣ ਸਕਦੇ ਆ, ਤੁਸੀਂ ਵੀ ਡਾਕਟਰ ਭੀਮ ਰਾਓ ਅੰਬੇਦਕਰ ਬਣ ਸਕਦੇ ਹੋ, ਪਰ ਉਹਦੇ ਲਈ ਇੱਕੋ ਸ਼ਰਤ ਹੈ ਕਿ ਤੁਹਾਨੂੰ ਮਿਹਨਤ ਕਰਨੀ ਪਊਗੀ। ਜੇ ਕਹੋ ਵੀ ਮਿਹਨਤ ਕੋਈ ਹੋਰ ਕਰੇ ਤੇ ਤਰੱਕੀ ਸਾਨੂੰ ਮਿਲ ਜੇ, ਫੇਰ ਨਹੀਂ ਹੋਣਾ। ਮਿਹਨਤ ਵੀ ਤੁਹਾਨੂੰ ਕਰਨੀ ਪੈਣੀ ਹੈ ਤੇ ਤਰੱਕੀ ਵੀ ਤੁਹਾਨੂੰ ਮਿਲੂਗੀ। ਔਰ ਇਸ ਕੁਦਰਤ ਦਾ, ਪ੍ਰਮਾਤਮਾ ਦਾ ਇਹ ਨਿਯਮ ਹੈ ਕਿ ਜਿਹੜਾ ਬੰਦਾ ਮਿਹਨਤ ਕਰਦਾ ਹੈ, ਉਹਨੂੰ ਉਹ ਕੁਦਰਤ ਆ ਜਿਹੜੀ ਉਹਦਾ ਫਲ ਜਿਹੜਾ ਜ਼ਰੂਰ ਦਿੰਦੀ ਆ। ਕੋਈ ਬੰਦਾ ਦੁਨੀਆ ਤੇ ਇਹ ਨਹੀਂ ਕਹਿ ਸਕਦਾ ਮੈਂ ਮਿਹਨਤ ਕੀਤੀ ਸੀ ਤੇ ਮੈਨੂੰ ਫਲ ਨਹੀਂ ਮਿਲਿਆ। ਇੱਥੇ ਜ਼ਰੂਰ ਆ ਵੀ ਕਈ ਵਾਰੀ ਜਦੋਂ ਹੱਥ ਪੈਣ ਵਾਲਾ ਹੁੰਦਾ, ਇੱਕ ਆਪਣੇ ਪਿੰਡਾਂ ਦੀ ਕਹਾਵਤ ਹੈ ਕਿ ਕੋਈ ਜੱਟ ਨੇ ਸੁਹਾਗਾ ਚੱਕ ਲਿਆ ਤੇ ਕਹਿੰਦਾ ਇਹਨੂੰ ਸੋਨੇ ਦਾ ਬਣਾਉਣਾ, ਹੱਥਾਂ ਤੇ ਚੱਕ ਕੇ ਖੜਾ ਰਿਹਾ। ਤੇ ਜਦੋਂ ਟਾਈਮ ਆਇਆ ਸੋਨੇ ਦਾ ਬਣਨ ਦਾ ਤੇ ਥੱਲੇ ਸਿੱਟਦਾ, ਕਹਿੰਦਾ ਓਏ ਰੱਬਾ ਇਹਨੂੰ ਲੋਹੇ ਦਾ ਹੀ ਬਣਾ ਦੇ। ਤੇ ਜਦੋਂ ਸਿੱਟਿਆ ਉਹਨੇ ਨਹੀਂ ਬਸ ਹੁਣ ਨਹੀਂ, ਇਹ ਲੱਗੇ ਰਹਿਣਾ। ਜੇ ਸੋਨੇ ਦਾ ਬਣਾਉਣਾ ਨਾ ਤਾਂ ਫਿਰ ਸੋਨੇ ਦਾ ਬਣੇ ਤੱਕ ਹਟਣਾ ਨਹੀਂ, ਫਿਰ ਓਨਾ ਚਿਰ ਪਿੱਛੇ ਨਹੀਂ ਹਟਣਾ, ਪਿੱਛੇ ਮੁੜ ਕੇ ਨਹੀਂ ਦੇਖਣਾ। ਵੀ ਜੇ ਕਲਾਸ ਚੋਂ ਫਸਟ ਆਉਣ ਦੀ ਗੱਲ ਹੈ ਤਾਂ ਫਿਰ ਓਨਾ ਚਿਰ ਉਨੀ ਮਿਹਨਤ ਕਰਨੀ ਹੈ ਜਿੰਨੇ ਚਿਰ ਦੂਜਿਆਂ ਤੋਂ ਅੱਗੇ ਨਹੀਂ ਲੰਘ ਜਾਂਦੇ। ਲੱਗੇ ਰਹਿਣਾ। ਹਰ ਇੱਕ ਨੂੰ ਦਿਮਾਗ ਦਿੱਤਾ ਪ੍ਰਮਾਤਮਾ ਨੇ, ਹਰ ਇੱਕ ਨੂੰ ਅੱਖਾਂ ਦਿੱਤੀਆਂ, ਨੱਕ ਕੰਨ ਸਾਰਿਆਂ ਨੂੰ ਦਿੱਤੇ ਹੈ, ਤੇ ਪਰ ਜਿਹੜਾ ਬੰਦਾ ਅੱਗੇ ਲੰਘਦਾ ਉਹ ਸਿਰਫ ਇਸੇ ਕਰਕੇ ਲੰਘਦਾ ਵੀ ਦੂਜਿਆਂ ਨਾਲੋਂ ਵੱਧ ਮਿਹਨਤ ਕਰਦਾ। ਜਿਹੜਾ ਵੀ ਮਿਹਨਤ ਵੱਧ ਕਰੂ ਅੱਗੇ ਲੰਘ ਜੂ, ਜਿਹੜਾ ਮਿਹਨਤ ਘੱਟ ਕਰੂਗਾ ਪਿੱਛੇ ਰਹਿ ਜੂ। ਤੇ ਅਸੀਂ ਇਹ ਸੋਚਣਾ ਵੀ ਅਸੀਂ ਮਿਹਨਤ ਵੱਧ ਕਰਨੀ ਆ। ਕਿਸੇ ਨਾਲੋਂ ਵੀ ਅੱਗੇ ਲੰਘਣ ਵਾਸਤੇ ਤੁਹਾਡੇ ਆਪਦੇ ਮਨ ਨੂੰ ਜਿੱਤਣਾ ਜ਼ਰੂਰੀ ਆ। ਆਪਾਂ ਅਕਸਰ ਪਿੰਡਾਂ ਦੇ ਵਿੱਚ ਕਹਿੰਦੇ ਆ, ਮਨ ਜੀਤੇ ਜੱਗ ਜੀਤ। ਜਿਸ ਬੰਦੇ ਨੇ ਆਪਦੇ ਮਨ ਨੂੰ ਜਿੱਤ ਲਿਆ, ਕਈ ਵਾਰੀ ਮਨ ਕਹਿੰਦਾ ਸੌਣਾ ਹੈ, ਫਿਰ ਜਿਹਨੇ ਤਾਂ ਕਿਹਾ ਵੀ ਨਹੀਂ ਹਲੇ ਨਹੀਂ ਸੌਣਾ, ਕਿਉਂਕਿ ਹੁਣ ਅਸੀਂ ਪੋਲੀਟੀਸ਼ੀਅਨ ਹੋ ਗਏ ਹਾਂ ਤੇ ਲਾਰੇ ਲਾਉਣ ਦੀ ਸਾਨੂੰ ਆਦਤ ਪੈ ਗਈ, ਕਈ ਵਾਰੀ ਲਾਰੇ ਲਾ ਲੈਂਦੇ ਹਾਂ। ਤੇ ਮੈਂ ਨਾ ਆਪਦੇ ਆਪ ਨੂੰ ਵੀ ਲਾਰੇ ਲਾ ਲੈਂਦਾ, ਇਕੱਲੇ ਤੁਹਾਨੂੰ ਨਹੀਂ। ਸਵੇਰੇ ਕਈ ਰਾਤ ਨੂੰ ਲੇਟ ਆਈਏ ਤਾਂ ਤੜਕੇ ਜਦੋਂ ਅਲਾਰਮ ਵੱਜਦਾ ਤਾਂ ਉੱਠੇ, ਫਿਰ ਕਈ ਵਾਰੀ ਮਨ ਕਹਿੰਦਾ ਹਲੇ ਹੁਣ ਤਾਂ ਸੁੱਤਿਆ ਸੀ, ਦੋ ਘੰਟੇ ਤਾਂ ਹੋਏ ਹਲੇ ਦੋ ਵਜੇ ਸੁੱਤੇ ਹਾਂ। ਫਿਰ ਮਨ ਨੂੰ ਲਾਰਾ ਲਾਈਦਾ, ਕੋਈ ਨਹੀਂ ਯਾਰ ਮਾੜਾ ਜਿਹਾ ਆਪਾਂ ਰੱਬ ਦਾ ਨਾਂ ਲੈ ਲਈਏ ਤੇ ਫਿਰ ਸੌ ਲਾਂਗੇ, ਦਿਨੇ ਸੌ ਲਾਂਗੇ, ਕੋਈ ਨਹੀਂ, ਤੂੰ ਇਹ ਕੰਮ ਤਾਂ ਕਰ, ਤੇ ਦਿਨੇ ਮੁੜ ਕੇ ਲੋਕ ਨਹੀਂ ਸੌਣ ਦਿੰਦੇ। ਸੋ ਇਸ ਕਰਕੇ ਫਿਰ ਮਨ ਨੂੰ ਲਾਰਾ ਲਾਉਣਾ ਪੈਂਦਾ। ਜੇ ਕਿਤੇ ਕਈ ਵਾਰੀ ਕੋਈ ਕਹਿੰਦਾ ਵੀ ਆਹ ਕੰਮ, ਨੂੰ ਕਹਿੰਦਾ ਨਹੀਂ ਕੋਈ ਨਹੀਂ ਪਹਿਲਾਂ ਪੜ੍ਹ ਲਈਏ, ਫਿਰ ਪਾਸੇ ਜਾਣ ਨੂੰ ਜੀ ਕਰਦਾ, ਉਹਨੂੰ ਕਹੇ ਵੀ ਆਹ ਦਸ ਕੁ ਲਾਈਨਾਂ ਪੜ੍ਹ ਲਈਏ ਤੇ ਫਿਰ ਚੱਲਦੇ ਹਾਂ। ਕਿਤੇ ਵੀ ਜਦੋਂ ਚਿਰ ਤੁਹਾਡਾ ਹੋਮਵਰਕ ਨਹੀਂ ਹੁੰਦਾ ਓਨਾ ਚਿਰ ਆਪਦੇ ਮਨ ਨੂੰ ਲਾਰੇ ਲਾਈ ਚੱਲੋ, ਆਪਦੇ ਜਿਹੜੀਆਂ ਤੁਹਾਡੀਆਂ ਮਨੋਕਾਂਖਸ਼ਾਵਾਂ ਉਹਨਾਂ ਨੂੰ ਰੋਕ ਕੇ ਰੱਖੋ ਜਿੰਨਾ ਚਿਰ ਤੁਹਾਨੂੰ ਮੰਜ਼ਿਲ ਨਹੀਂ ਮਿਲਦੀ। ਤੇ ਇਸ ਵਾਸਤੇ ਗਰਮੀ ਬਹੁਤ ਹੈ, ਬੱਚੇ ਕਦੋਂ ਦੇ ਆਪਦੇ ਹੱਥ ਹਿਲਾਈ ਜਾਂਦੇ ਆ, ਪਰ ਇਹ ਗਰਮੀ ਜਿਹੜੀ ਹੈ ਇਹ ਸਾਨੂੰ ਇਸੇ ਗਰਮੀ ਨੇ ਬਚਾਇਆ।
ਆਪਾਂ ਜਿਹੜੇ ਬਚੇ ਹੋਏ ਆ ਨਾ ਬਿਮਾਰੀਆਂ ਤੋਂ, ਗਰਮੀ ਕਰਕੇ ਬਚੇ ਆ। ਜੇ ਸਾਡੇ ਗਰਮੀ ਨਾ ਹੋਵੇ ਤਾਂ ਹੁਣ ਨੂੰ ਅਸੀਂ ਕਦੋਂ ਦੇ ਜਿਹੜਾ ਹੈਗਾ ਬਿਮਾਰੀਆਂ ਨਾਲ ਮਾਰੇ ਜਾਣਾ ਸੀਗਾ। ਅਮਰੀਕਾ ਵਾਲਿਆਂ ਨੇ ਖੋਜ ਕੀਤੀ, ਉਹ ਕਹਿੰਦੇ ਜਿਹੜੀ ਇੰਡੀਆ ਦੀ ਗਰਮੀ ਹੈ ਉਹ ਇਹੀ ਬਚਾਈ ਬੈਠੀ ਹੈ। ਸੋ ਇਸ ਵਾਸਤੇ ਗਰਮੀ ਝੱਲਣੀ ਚਾਹੀਦੀ ਹੈ। ਗਰਮੀ ਦੇ ਵਿੱਚ ਮਾੜਾ ਮੋਟਾ ਬਾਹਰ ਅੰਦਰ ਭੱਜਿਆ ਕਰੋ, ਮਿਹਨਤ ਕਰਿਆ ਕਰੋ, ਤਕੜੇ ਹੋਵੋ, ਵਾਹਿਗੁਰੂ ਕਿਰਪਾ ਕਰੂਗਾ। ਆਪਾਂ ਫਿਰ ਤੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਆ ਸਾਡੀ ਬੱਚੀ ਨੇ ਜਿਹੜਾ ਨਾਟਕ ਪੇਸ਼ ਕੀਤਾ ਨਾ, ਇਹ ਨਸ਼ਾ ਬੰਦਾ ਤੁਹਾਨੂੰ ਕਿਹਾ ਵੀ ਉਹੀ ਕਰੂਗਾ ਜਿਹੜਾ ਕਮਜ਼ੋਰ ਹੈ, ਚਾਹੇ ਉਹ ਮਨ ਦਾ ਕਮਜ਼ੋਰ ਹੈ ਤੇ ਚਾਹੇ ਸਰੀਰ ਦਾ ਕਮਜ਼ੋਰ ਹੈ। ਤੇ ਜਦੋਂ ਮਿਹਨਤ ਕਰੋਗੇ ਤੁਹਾਡਾ ਸਰੀਰ ਤਕੜਾ ਹੋ ਜੂ, ਤੇ ਜਦੋਂ ਤੁਸੀਂ ਆਪਦੇ ਕਿਤਾਬਾਂ ਪੜ੍ਹੋਗੇ, ਗ੍ਰੰਥ ਪੜ੍ਹੋਗੇ, ਤਾਂ ਤੁਹਾਡਾ ਜਿਹੜਾ ਹੈ ਉਹ ਤੁਹਾਡੀ ਆਤਮਿਕ ਤੌਰ ਤੇ ਤੁਸੀਂ ਤਕੜੇ ਹੋ ਜਾਓਗੇ। ਫਿਰ ਫਿਰ ਤੁਹਾਡੇ ਕੋਲੇ ਨਾ ਨਸ਼ਾ ਆਊਗਾ ਤੇ ਨਾ ਭੈੜੀਆਂ ਲਾਹਮਤਾਂ ਆਉਣਗੀਆਂ, ਫਿਰ ਤੁਸੀਂ ਚੰਗੇ ਇਨਸਾਨ ਬਣ ਜਾਓਗੇ। ਇੰਨੀਆਂ ਬੇਨਤੀਆਂ ਕਰਦਾ, ਕੋਈ ਅੱਖਰ ਵੱਧ ਘੱਟ ਬੋਲਿਆ ਜਾਵੇ ਉਹਦੇ ਲਈ ਮਾਫੀ ਚਾਹੁੰਦਾ। ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਅੰਦਰ ਸਾਰੇ ਸਕੂਲਾਂ ਦੇ ਵਿੱਚ ਜਾ ਜਾ ਕੇ ਤੁਹਾਡੇ ਵਰਗੇ ਨੰਨੇ ਮੁੰਨੇ ਬੱਚਿਆਂ ਦੇ ਫਰਿਸ਼ਤਿਆਂ ਦੇ ਅਸੀਂ ਦਰਸ਼ਨ ਕਰ ਰਹੇ ਹਾਂ। ਵਾਹਿਗੁਰੂ ਜੀ।